Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅਸੀਂ ਅੱਜ ਲੈ ਕੇ ਹਾਜ਼ਰ ਹਾਂ ਜੰਗ ਸੰਬੰਧੀ ਇੱਕ ਹੋਰ ਖਬਰ। ਇਹ ਖਬਰ ਕੁਝ ਐਨਾਲਿਸਟ ਦੇ ਵਿਚਾਰਾਂ ਤੇ ਆਧਾਰਿਤ ਹੋਏਗੀ। ਅਸੀਂ ਆਪਣੇ ਵੱਲੋਂ ਇਹਦੇ ਵਿੱਚ ਕੁਝ ਕਹਿਣ ਤੋਂ ਗੁਰੇਜ਼ ਕਰਾਂਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਭਾਰਤ ਨੇ Ceasefire ਕਰਕੇ ਡੋਨਲਡ ਟਰੰਪ ਦੀ ਗੱਲ ਮੰਨ ਕੇ ਕੀ ਹਾਸਲ ਕੀਤਾ, ਇਹ ਸਭ ਤੋਂ ਵੱਡਾ ਸਵਾਲ ਇਸ ਖਬਰ ਦੇ ਵਿੱਚ ਐਡਰੈਸ ਕੀਤਾ ਜਾਏਗਾ। ਬਹੁਤ ਸਾਰੇ ਸੋਸ਼ਲ ਮੀਡੀਆ ਤੇ ਹੈਂਡਲਸ ਤੇ ਭਾਰਤ ਦੇ ਪ੍ਰਧਾਨ ਮੰਤਰੀ ਦੀ, ਭਾਰਤ ਦੇ ਗ੍ਰਹਿ ਮੰਤਰੀ, ਵਿਦੇਸ਼ ਮੰਤਰੀ ਸਭ ਦੀ ਨਿਖੇਧੀ ਹੋ ਰਹੀ ਹੈ ਕਿ ਭਾਰਤ ਜਦੋਂ ਜਿੱਤਣ ਦੇ ਕਗਾਰ ਤੇ ਸੀ, ਜਿੱਤ ਦੇ ਮੂੰਹ ਚੋਂ ਭਾਰਤ ਨੇ ਹਾਰ ਜਿੱਤ ਲਈ। ਸੋ ਇਹ ਬਹੁਤ ਅਹਿਮ ਗੱਲ ਹੈ, ਕਿਉਂਕਿ ਹੁਣ ਤੱਕ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਭਾਰਤ ਦੀ ਸਰਕਾਰ ਨੂੰ ਸਵਾਲ ਨਾ ਪੁੱਛੇ ਜਾਣ, ਕਿਉਂਕਿ ਇਹ ਜੰਗ ਦਾ ਵਕਤ ਹੈ ਔਰ ਹਰ ਵਿਅਕਤੀ ਦਾ, ਨਾਗਰਿਕ ਦਾ, ਭਾਰਤੀ ਦਾ ਫਰਜ਼ ਹੈ ਕਿ ਸਰਕਾਰ ਦੇ ਨਾਲ ਮਿਲ ਕੇ ਕਦਮ ਨਾਲ ਕਦਮ ਮਿਲਾ ਕੇ ਚੱਲੇ ਔਰ ਪਾਕਿਸਤਾਨ ਦੀ ਸਰਕਾਰ ਵੱਲੋਂ, ਉਹਨਾਂ ਦੀ ਫੌਜ ਵੱਲੋਂ ਕੀਤੇ ਜਾ ਰਹੇ ਪ੍ਰੋਪਗੈਂਡੇ ਨੂੰ ਖਤਮ ਕੀਤਾ ਜਾਏ ਜਾਂ ਉਹਨੂੰ ਡਿਨਾਈ ਕੀਤਾ ਜਾਏ, ਨਿਊਟਰਲਾਈਜ਼ ਕੀਤਾ ਜਾਏ। ਜਿਸ ਤਰ੍ਹਾਂ ਜੰਗੀ tools, equipments air force neutralise ਕਰ ਰਹੀ ਆ, ਮੀਡੀਆ ਵੀ ਉਸੇ ਤਰ੍ਹਾਂ ਉਹਦਾ ਜ਼ਿੰਮੇਵਾਰੀ ਹੈ ਕਿ ਉਹ ਪਾਕਿਸਤਾਨ ਤੋਂ ਆ ਰਿਹਾ ਪ੍ਰੋਪਗੈਂਡਾ ਉਹਨੂੰ ਨਿਊਟਰਲਾਈਜ਼ ਕਰੇ, ਉਹਦੀ ਸੱਚਾਈ ਤੱਕ ਪਹੁੰਚੇ। ਸੋ ਇਹੀ ਕੋਸ਼ਿਸ਼ ਅਸੀਂ ਇਸ ਖਬਰ 'ਚ ਕਰ ਰਹੇ ਹਾਂ। ਲੋਕ ਸੋਸ਼ਲ ਮੀਡੀਆ ਤੇ ਹੁਣ ਯਾਦ ਕਰ ਰਹੇ ਨੇ ਇੰਦਰਾ ਗਾਂਧੀ ਨੂੰ, ਜਿਨੇ ਉੱਨੀ ਸੌ ਇਕਹੱਤਰ ਵਿੱਚ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਬਹੁਤ ਜ਼ਿਆਦਾ ਉਮੀਦਾਂ ਤੇ ਆਸਾਂ ਭਾਰਤੀਆਂ ਨੇ ਲਾ ਲਈਆਂ ਸੀ। ਪਰ ਜਿਸ ਤਰੀਕੇ ਨਾਲ ਡੋਨਲਡ ਟਰੰਪ ਇੱਕ ਚੌਧਰੀ ਬਣ ਕੇ ਜਾਂ ਕਹੋ ਸਰਪੰਚ ਬਣ ਕੇ ਉਹਨੇ ਕੱਲ੍ਹ ਐਲਾਨ ਕੀਤਾ ਕਿ ਦੋਹੇ ਮੁਲਕ ਸਾਡੀ ਸਾਰੀ ਰਾਤ ਦੀ ਮਿਹਨਤ ਤੋਂ ਬਾਅਦ ਜੰਗ ਬੰਦੀ ਲਈ ਤਿਆਰ ਹੋ ਗਏ ਨੇ, ਉਹ ਉਸ ਦਾ ਐਲਾਨ ਜ਼ੀਰੋ ਸਾਬਿਤ ਹੋਇਆ, ਕਿਉਂਕਿ ਉਸ ਤੋਂ ਤਿੰਨ ਘੰਟਿਆਂ ਬਾਅਦ ਪਾਕਿਸਤਾਨ ਨੇ ਭਾਰਤੀ ਟਿਕਾਣਿਆਂ ਤੇ ਹਮਲੇ ਸ਼ੁਰੂ ਕਰ ਦਿੱਤੇ, ਵਿਸ਼ੇਸ਼ ਕਰਕੇ ਜੰਮੂ ਕਸ਼ਮੀਰ 'ਚ ਸਭ ਤੋਂ ਪਹਿਲਾਂ, ਫਿਰ ਉਹ ਤੁਰਿਆ punjab ਵੱਲ ਤੇ ਫਿਰ ਰਾਜਸਥਾਨ ਵੱਲ। ਉਹਦੇ ਵਿੱਚ ਫਿਰ ਬਾਅਦ ਦੇ ਵਿੱਚ ਭਾਰਤ ਨੇ ਵੀ ਜਵਾਬੀ ਕਾਰਵਾਈ ਜ਼ਰੂਰ ਕੀਤੀ, ਬਟ ਇਹ ਜਿਹੜਾ ਵਾਇਲੇਸ਼ਨ ਹੈ, ਉਲੰਘਣਾ ਜੰਗ ਬੰਦੀ ਦੀ, ਇਹ ਕੀਤੀ ਗਈ ਸਭ ਤੋਂ ਪਹਿਲਾਂ ਪਾਕਿਸਤਾਨ ਵੱਲੋਂ।
Punjab ਦੇ ਕਈ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਖਤਮ ਕਰਤੀ ਗਈ ਸੀ, ਐਲਾਨ ਹੋ ਗਏ ਸੀ ਕਿ ਅੱਜ ਤੁਹਾਨੂੰ ਬੱਤੀਆਂ ਬੰਦ ਕਰਨ ਦੀ ਲੋੜ ਨਹੀਂ, ਪਰ ਤਿੰਨ ਘੰਟਿਆਂ ਬਾਅਦ ਸਾਇਰਨ ਵੱਜਣੇ ਸ਼ੁਰੂ ਹੋ ਗਏ। ਸਾਬਕਾ ਡੀਜੀਪੀ ਪ੍ਰਕਾਸ਼ ਸਿੰਘ ਆਈਪੀਐਸ ਸਰਕਾਰ ਨੂੰ ਪੁੱਛਦੇ ਨੇ ਕਿ ਜਿਹੜਾ ਸਮਝੌਤਾ ਤੁਸੀਂ ਜੰਗਬੰਦੀ ਦਾ ਕੀਤਾ, ਕੀ ਇਹ ਲਿਖਤੀ ਸੀ? ਜੇ ਲਿਖਤੀ ਨਹੀਂ ਸੀ ਤੇ ਫਿਰ ਤੁਸੀਂ ਮੰਨੇ ਕਿਉਂ? ਅੱਗੇ ਪੁੱਛਦੇ ਆ ਕਿ ਕੀ ਪਾਕਿਸਤਾਨ ਆਪਣੇ ਦੇਸ਼ ਦੇ ਅੰਦਰ ਜਿਹੜੇ ਅੱਤਵਾਦੀ ਕੈਂਪ ਜਾਂ ਟ੍ਰੇਨਿੰਗ ਸੈਂਟਰ ਨੇ, ਉਹਨਾਂ ਨੂੰ ਬੰਦ ਕਰਨ ਲਈ ਤਿਆਰ ਹੋ ਗਿਆ ਕਿ ਨਹੀਂ? ਇਸੇ ਦੇ ਨਾਲ ਇੱਕ ਡਿਫੈਂਸ ਐਨਾਲਿਸਟ ਬ੍ਰਹਮ ਚੇਲਾਨੀ ਨੇ ਕਿਹਾ ਕਿ ਭਾਰਤ ਨੇ ਨਹੀਂ ਲੱਗਦਾ ਕਿ ਆਪਣੇ ਵਾਰ ਆਬਜੈਕਟਿਵਸ ਹਾਸਲ ਕੀਤੇ। ਕੋਈ ਵੀ ਜਿਹੜੀ ਜੰਗ ਸ਼ੁਰੂ ਹੁੰਦੀ ਆ, ਉਹਦੇ ਵਿੱਚ ਕੋਈ ਆਬਜੈਕਟਿਵ ਨਿਰਧਾਰਿਤ ਕੀਤਾ ਜਾਂਦਾ ਵੀ ਅਸੀਂ ਇਹ ਲੜਾਈ ਲੜ ਕੇ ਫਲਾਣੀ ਚੀਜ਼ ਹਾਸਲ ਕਰਨੀ ਹੈ। ਨਰਿੰਦਰ ਮੋਦੀ ਨੇ ਕਿਹਾ ਸੀਗਾ, ਪ੍ਰਧਾਨ ਮੰਤਰੀ ਮਾਨਯੋਗ ਨੇ, ਕਿ ਅਸੀਂ ਸਬਕ ਸਿਖਾਵਾਂਗੇ ਔਰ ਇਹਨਾਂ ਅੱਤਵਾਦੀਆਂ ਦਾ ਨਿਸਤੋ ਨਾਬੂਦ ਖਤਮ ਕਰ ਦਿਆਂਗੇ। ਇਸੇ ਤਰ੍ਹਾਂ ਅਮਿਤ ਸ਼ਾਹ ਨੇ ਕਿਹਾ ਸੀ, ਗ੍ਰਹਿ ਮੰਤਰੀ ਨੇ, ਕਿ ਅਸੀਂ ਅੰਦਰ ਵੜ ਕੇ ਘੁਸ ਕੇ ਪਾਕਿਸਤਾਨ 'ਚ ਮਾਰਾਂਗੇ। ਸੋ ਇਸੇ ਤਰ੍ਹਾਂ ਇੱਕ ਬੀਜੇਪੀ ਦਾ ਸਟੈਂਡ ਰਿਹਾ, ਪਰ ਇਹ ਸਾਰਾ ਕੁਝ ਤਿੰਨ ਦਿਨ ਦੀ ਜੰਗ, ਉਸ ਤੋਂ ਬਾਅਦ ਬ੍ਰਹਮ ਚੇਲਾਨੀ ਕਹਿੰਦੇ ਆ ਸ਼ਾਰਟੈਸਟ ਮਿਲਟਰੀ ਆਪਰੇਸ਼ਨ, ਜਿਹੜਾ ਕਿ ਇਤਿਹਾਸ ਦੇ ਵਿੱਚ ਇੰਨਾ ਛੋਟਾ ਕਦੇ ਪਾਇਆ ਹੀ ਨਹੀਂ ਗਿਆ, ਉਹਦੇ ਨਾਲ ਸਾਡੇ ਦੇਸ਼ ਦੇ ਆਬਜੈਕਟਿਵ ਹਾਸਲ ਭਾਰਤ ਨਹੀਂ ਕਰ ਸਕਿਆ। ਦੂਜੇ ਪਾਸੇ ਤੁਸੀਂ ਵੇਖੋ, ਪਾਕਿਸਤਾਨੀ ਮੀਡੀਆ ਤੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਸੈਲੀਬ੍ਰੇਸ਼ਨ ਹੋ ਰਹੀ ਆ, ਜਸ਼ਨ ਮਨਾਏ ਜਾ ਰਹੇ ਆ ਕਿ ਭਾਰਤ ਨੂੰ ਅਸੀਂ ਹਰਾ ਦਿੱਤਾ, ਮਠਿਆਈਆਂ ਵੰਡੀਆਂ ਜਾ ਰਹੀਆਂ ਨੇ। ਕੀ ਅਸੀਂ ਇਹ ਹਾਸਲ ਕਰਨ ਲਈ ਹਮਲਾ ਕੀਤਾ ਸੀ ਨੌ ਟਿਕਾਣਿਆਂ ਤੇ? ਨੌ ਟਿਕਾਣਿਆਂ ਤੇ ਜਦੋਂ ਪਹਿਲਗਾਮ 'ਚ ਪਾਕਿਸਤਾਨ ਤੋਂ ਆਏ ਅੱਤਵਾਦੀਆਂ ਨੇ ਪੱਚੀ ਟੂਰਿਸਟ ਤੇ ਇੱਕ ਨੇਪਾਲੀ ਵਰਕਰ ਮਾਰ ਮੁਕਾਇਆ ਸੀ, ਜਿਨ੍ਹਾਂ ਦਾ ਸੰਬੰਧ ਹਿੰਦੂ ਧਰਮ ਨਾਲ ਸੀ। ਧਰਮ ਪੁੱਛ ਪੁੱਛ ਕੇ ਉਹਨਾਂ ਨੇ ਗੋਲੀਆਂ ਚਲਾਈਆਂ। ਪਰ ਅਸੀਂ ਇਹ ਸਾਰਾ ਕੁਝ ਆਬਜੈਕਟਿਵ ਆਪਣਾ ਹਾਸਲ ਕਰਨ ਦੇ ਵਿੱਚ ਲੱਗਦਾ ਕਾਮਯਾਬ ਨਹੀਂ ਹੋਏ। ਇਹ ਬ੍ਰਹਮ ਚੇਲਾਨੀ ਦਾ ਕਹਿਣਾ। ਡੋਨਲਡ ਟਰੰਪ ਨੇ ਅੱਜ ਸਵੇਰੇ ਦੂਜਾ ਟਵੀਟ ਕੀਤਾ, ਯਾਨੀ ਕਿ ਐਕਸ ਤੇ ਆਪਣੀ ਪੋਸਟ ਪਾਈ। ਡੋਨਲਡ ਟਰੰਪ ਕਹਿੰਦਾ ਕਿ ਦੋਨਾਂ ਮੁਲਕਾਂ ਨੇ ਬਹੁਤ ਬਹਾਦਰੀ ਵਿਖਾਈ ਆ, ਉਹਨਾਂ ਦਾ ਇਤਿਹਾਸ ਬੜਾ ਪੁਰਾਣਾ ਹੈ ਤੇ ਉਹਨਾਂ ਨੇ ਸ਼ਾਂਤੀ ਕਾਇਮ ਕਰਕੇ ਇੱਕ ਬੇਮਿਸਾਲ ਐਗਜ਼ਾਮਪਲ ਸੈੱਟ ਕੀਤੀ ਆ ਤੇ ਮੈਂ ਦੋਨਾਂ ਮੁਲਕਾਂ ਨਾਲ ਵਪਾਰ ਵਧਾਊਂਗਾ।
ਤੂੰ ਵਧਾ ਵਪਾਰ ਤਾਂ ਵਧਾਏਗਾ ਭਾਈ, ਜਿਹੜੀ ਭਾਰਤ ਦੀ ਸਮੱਸਿਆ ਅੱਤਵਾਦ ਦੀ, ਜਿਹੜਾ ਕਿ ਅਮਰੀਕਾ ਖੁਦ ਉਸ ਤੋਂ ਪ੍ਰਭਾਵਿਤ ਹੋ ਚੁੱਕਿਆ ਹੈ, ਉਹਦੇ ਬਾਰੇ ਤੂੰ ਇੱਕ ਸ਼ਬਦ, ਇੱਕ ਲਾਈਨ ਡੋਨਲਡ ਟਰੰਪ ਨੇ ਆਪਣੇ ਇਹ ਦੂਜੇ ਪੋਸਟ ਦੇ ਵਿੱਚ ਨਹੀਂ ਲਿਖੀ, ਜਦੋਂ ਕਿ ਲਿਖਣੀ ਬਹੁਤ ਜ਼ਰੂਰੀ ਸੀ। ਭਾਰਤ ਦਾ ਹਮੇਸ਼ਾ ਤੋਂ ਸ਼ਿਮਲਾ ਐਗਰੀਮੈਂਟ ਤੋਂ ਬਾਅਦ ਇੱਕੋ ਸਟੈਂਡ ਰਿਹਾ ਹਰ ਸਰਕਾਰ ਦਾ। ਇੰਦਰਾ ਗਾਂਧੀ ਵੇਲੇ ਜਿਹੜੀ ਸ਼ਿਮਲਾ ਐਗਰੀਮੈਂਟ ਸਾਈਨ ਹੋਈ ਸੀ ਪਾਕਿਸਤਾਨ ਨਾਲ, ਜਦੋਂ ਭੁੱਟੋ ਆਇਆ ਸੀ, ਪਚਾਨਵੇਂ ਹਜ਼ਾਰ ਤੋਂ ਵੱਧ ਫੌਜੀਆਂ ਨੇ ਇਹਨਾਂ ਦੇ ਨੇ ਬੰਗਲਾਦੇਸ਼ ਆਤਮ ਸਮਰਪਣ ਕੀਤਾ ਸੀ ਕਿ ਅਸੀਂ ਥਰਡ ਪਾਰਟੀ ਇੰਟਰਫੀਰੈਂਸ ਨਹੀਂ ਕਰਾਂਗੇ, ਅਸੀਂ ਤੀਜੀ ਧਿਰ ਨੂੰ ਆਪਣੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲ ਨਹੀਂ ਦੇਣ ਦਿਆਂਗੇ। ਤੇ ਫਿਰ ਮੌਜੂਦਾ ਭਾਜਪਾ ਸਰਕਾਰ ਨੇ ਡੋਨਲਡ ਟਰੰਪ ਜਾਂ ਕਹੋ ਅਮਰੀਕਾ ਦੀ ਤੀਜੀ ਧਿਰ ਨੂੰ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਆਗਿਆ ਕਿਉਂ ਦਿੱਤੀ ਜਾਂ ਉਸ ਦੇ ਵੱਲੋਂ ਡਿਕਟੇਸ਼ਨ ਦਿੱਤੀ ਕਿਉਂ ਮੰਨੀ? ਇਹ ਸਵਾਲ ਉੱਠਦਾ ਹੈ। ਔਰ ਇੱਥੇ ਲੋਕ ਯਾਦ ਕਰ ਰਹੇ ਨੇ ਦੁਬਾਰਾ ਦੁਬਾਰਾ ਇੰਦਰਾ ਗਾਂਧੀ ਦੇ ਸਮੇਂ ਨੂੰ, ਜਦੋਂ ਉਹਨੇ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਸੀ। ਔਰ ਇੱਕ ਹੈਰਾਨੀ ਵਾਲੀ ਗੱਲ ਹੈ, ਚੀਨ ਦੇ ਵਿਦੇਸ਼ ਮੰਤਰੀ ਨੇ ਬਿਆਨ ਦਿੱਤਾ ਕਿ ਅਸੀਂ ਮੋਢੇ ਨਾਲ ਮੋਢਾ ਮਿਲਾ ਕੇ ਪਾਕਿਸਤਾਨ ਨਾਲ ਖੜੇ ਹਾਂ। ਜਦੋਂ ਉਹਨਾਂ ਨੇ ਤਿੰਨ ਘੰਟੇ ਬਾਅਦ ਦੁਬਾਰਾ ਹਮਲਾ ਕੀਤਾ, ਉਸ ਤੋਂ ਬਾਅਦ ਉਹ ਬਿਆਨ ਆਇਆ। ਫਿਰ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਨੇ ਖਬਰਾਂ ਦੇ ਮੁਤਾਬਕ ਰਿਪੋਰਟਡਲੀ ਚੀਨ ਦੇ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਫਿਰ ਚੀਨ ਨੇ ਇੱਕ ਹੋਰ ਬਿਆਨ ਦਿੱਤਾ ਕਿ ਅਸੀਂ ਸੀਜ਼ ਫਾਇਰ ਦੇ ਪੱਖਧਰ ਹਾਂ। ਅਫਸੋਸ ਵਾਲੀ ਗੱਲ ਹੈ ਕਿ ਭਾਰਤੀ ਅਖਬਾਰਾਂ ਦੇ ਕਿਸੇ ਵੀ ਐਡੀਟਰ ਨੇ ਸੀਜ਼ ਫਾਇਰ ਦੇ ਸਿੱਟਿਆਂ ਦਾ ਨਿਰੀਖਣ ਕਰਨ ਦੀ ਕੋਸ਼ਿਸ਼, ਯਾਨੀ ਕਿ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸਭ ਚੁੱਪ ਨੇ। ਕੀ ਉਹ ਸਰਕਾਰ ਤੋਂ ਡਰਦੇ ਨੇ ਜਾਂ ਫਿਰ ਉਹਨਾਂ ਦੀ ਸੋਚ ਖੜੀ ਹੋ ਗਈ ਆ, ਬੰਦ ਹੋ ਗਈ ਆ, ਉਹਨਾਂ ਦਾ ਜਿਹੜਾ ਦਿਮਾਗ ਹੈ ਉਹ ਫਰੀਜ਼ ਹੋ ਗਿਆ? ਮਨੋਜ ਨਰਵਣ, ਇਹ ਸਾਬਕਾ ਆਰਮੀ ਚੀਫ ਹੈ, ਉਹਨਾਂ ਨੇ ਵੀ ਆਪਣਾ ਪ੍ਰਤੀਕਰਮ ਹਲਕਾ ਜਿਹਾ ਦਿੱਤਾ ਔਰ ਉਹ 'ਚ at the rate of foreign minister Jaishankar ਉਹਦੇ ਵਿੱਚ ਕੀਤਾ ਕਿ ਭਾਰਤ ਨੇ ਇਹ ਤੀਜਾ ਮੌਕਾ ਪਾਕਿਸਤਾਨ 'ਚ ਆਪਣੇ ਆਬਜੈਕਟਿਵ ਹਾਸਲ ਕਰਨ ਦਾ ਗੁਆ ਲਿਆ, ਜੰਗ ਬੰਦੀ ਦਾ ਐਲਾਨ ਕਰਕੇ ਜਾਂ ਜੰਗ ਬੰਦੀ ਸਵੀਕਾਰ ਕਰਕੇ।
ਭਾਜਪਾ ਦੇ ਬਹੁਤ ਹੀ ਤਗੜੇ ਸਪੋਰਟਰ ਅਰਨਬ ਗੋਸਵਾਮੀ, ਜਿਹੜੇ ਕਿ ਰਿਪਬਲਿਕ ਟੀਵੀ ਚਲਾਉਂਦੇ ਆ, ਉਹਦੇ ਮਾਲਕ ਹੈ, ਉਹਨਾਂ ਨੇ ਵੀ ਬੜੀ ਸ਼ਿੱਦਤ ਨਾਲ ਕਿਹਾ ਕਿ ਡੋਨਲਡ ਟਰੰਪ ਕੌਣ ਹੁੰਦਾ ਸਾਡੇ ਮਾਮਲਿਆਂ 'ਚ ਦਖਲ ਦੇਣ ਵਾਲਾ, ਔਰ ਜੇ ਕੋਈ ਜੰਗਬੰਦੀ ਦਾ ਐਲਾਨ ਹੋਣਾ ਚਾਹੀਦਾ ਸੀ, ਉਹ ਭਾਰਤੀ ਲੀਡਰਸ਼ਿਪ ਅਤੇ ਪਾਕਿਸਤਾਨ ਦੀ ਲੀਡਰਸ਼ਿਪ ਵੱਲੋਂ ਸਾਂਝੇ ਤੌਰ ਤੇ ਕੀਤਾ ਜਾਣਾ ਚਾਹੀਦਾ ਸੀ। ਉਹ ਇਹ ਹਾਲਤ ਹੋ ਗਈ ਹੈ ਭਾਰਤ ਦੇਸ਼ ਵਿੱਚ ਕਿ ਕਿਤੇ ਮੋਦੀ ਮੋਦੀ, ਸਿੰਦੂਰ ਸਿੰਦੂਰ ਹੋ ਰਿਹਾ ਸੀ, ਉੱਥੇ ਲੋਕਾਂ ਦੀ ਜਿਹੜੀ ਰਾਏ ਹੈ ਉਹ ਸਰਕਾਰ ਦੇ ਵਿਰੁੱਧ ਨਜ਼ਰ ਆ ਰਹੀ ਹੈ, ਹੁੰਦੀ ਜਾ ਰਹੀ ਹੈ। ਸਾਬਕਾ ਫੌਜੀ ਮੁਖੀ ਜਨਰਲ ਵੀ ਪੀ ਮਲਿਕ, ਜੋ ਕਿ ਕਾਰਗਿਲ ਦੀ ਜੰਗ ਵੇਲੇ ਮੁਖੀ ਹੁੰਦੇ ਸੀ, ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕੀ ਭਾਰਤ ਨੇ ਆਪਣੇ ਪੋਲੀਟੀਕਲ ਅਤੇ ਸਟ੍ਰੈਟੇਜਿਕ, ਯਾਨੀ ਕਿ ਸਿਆਸੀ ਅਤੇ ਰਣਨੀਤਿਕ ਜਿਹੜੇ ਉਦੇਸ਼ ਹੈ, ਇਸ ਲੜਾਈ ਤੋਂ ਬਾਅਦ ਹਾਸਲ ਕੀਤੇ। ਉਹਨਾਂ ਨੇ ਇੰਨੀ ਗੱਲ ਕਹਿ ਕੇ ਆਪਣੀ ਪੋਸਟ ਐਕਸ ਤੇ ਪਾਈ ਆ। ਔਰ ਮੈਨੂੰ ਇਹ ਸੂਚਨਾ ਮਿਲੀ ਹੈ ਕਿ ਨੈਸ਼ਨਲ ਟੀਵੀ channels ਤੇ ਸਾਬਕਾ ਜਰਨੈਲ ਟਾਕ ਸ਼ੋਜ਼ ਦੇ ਲਈ ਨਾ ਕਰ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਸਰਕਾਰ ਦੇ ਇਸ ਫੈਸਲੇ ਨੂੰ ਕਿ ਜੰਗਬੰਦੀ ਕਰ ਦਿੱਤੀ ਜਾਏ ਜਾਂ ਕਰ ਲਈ ਗਈ ਹੈ, ਇਸ ਦੀ ਡਿਫੈਂਸ ਦੇ ਵਿੱਚ, ਇਸ ਦੇ ਬਚਾਅ ਦੇ ਵਿੱਚ ਕੁਝ ਨਹੀਂ ਬੋਲ ਸਕਦੇ। ਡਿਫੈਂਸ ਐਨਾਲਿਸਟ ਬ੍ਰਹਮ ਚੈਲਾਨੀ ਨੇ ਵੀ ਕਿਹਾ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਵੀ ਭਾਰਤ ਨੇ ਇਹੋ ਜਿਹੀ ਵੱਡੀ ਗਲਤੀ ਕੀਤੀ ਸੀ, ਜਦੋਂ ਕਸ਼ਮੀਰ ਦੇ ਵਿੱਚ ਪਾਕਿਸਤਾਨੀ ਫੌਜ ਦਾਖਲ ਹੋਈ ਔਰ ਕਿਹਾ ਇਹ ਗਿਆ ਕਿ ਕਬਾਇਲੀਆਂ ਨੇ ਹਮਲਾ ਕਰਤਾ ਹੈ, ਔਰ ਫਿਰ ਜਦੋਂ ਭਾਰਤ ਦੀ ਫੌਜ ਚੜ੍ਹਾਈ ਕਰ ਰਹੀ ਸੀ ਪਾਕਿਸਤਾਨ ਵਾਲੇ ਪਾਸੇ, ਤਾਂ ਉਦੋਂ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਨੇ ਯੂਨਾਈਟਿਡ ਨੇਸ਼ਨ ਦੇ ਦਖਲ ਤੇ Ceasefire ਕਰ ਦਿੱਤੀ ਸੀ। ਉਹੀ ਗੱਲ ਬ੍ਰਹਮ ਚੈਲਾਨੀ ਕਹਿੰਦੇ ਹੈ ਕਿ ਆ ਹੁਣ ਫੇਰ ਹੋ ਗਈ, ਕਿ ਅਸੀਂ ਉੱਨੀ ਸੌ ਅਠਤਾਲੀ ਤੋਂ ਬਾਅਦ ਕੋਈ ਸਬਕ ਨਹੀਂ ਸਿੱਖਿਆ? ਇਹ ਉਹ ਸਰਕਾਰ ਨੂੰ ਪੁੱਛ ਰਹੇ ਨੇ। ਇੱਥੇ ਮੈਂ ਅੰਤ 'ਚ ਆਪਣੇ ਦਰਸ਼ਕਾਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਖੁਦ ਅਖਬਾਰ ਪੜ੍ਹੋ, ਭਾਰਤੀ ਵੀ ਤੇ ਇੰਟਰਨੈਸ਼ਨਲ ਵੀ, ਸੈਟੇਲਾਈਟ ਚੈਨਲ ਵੇਖੋ ਅਤੇ ਵੈਬ ਚੈਨਲ ਵੇਖੋ, ਹਰ ਪਾਸੇ ਤੋਂ ਬੈਲੈਂਸਡ ਜਾਣਕਾਰੀ ਇਕੱਤਰ ਕਰਕੇ ਫਿਰ ਤੁਸੀਂ ਆਪਣੀ ਰਾਏ ਬਣਾਓ, ਕਿਸੇ ਸਿੱਟੇ ਤੇ ਪਹੁੰਚੋ। ਬਾਕੀ ਜਿਹੜੇ ਚੈਨਲ ਇੱਕ ਤਰਫਾ ਚੱਲਦੇ ਨੇ, ਉਹਨਾਂ ਨੂੰ ਸੁਣੋ ਜ਼ਰੂਰ, ਉਹਨਾਂ 'ਚ ਵੀ ਕਈ ਵਾਰੀ ਜਾਣਕਾਰੀ ਹੁੰਦੀ ਆ, ਪਰ ਤੁਸੀਂ ਆਪਣੇ ਆਜ਼ਾਦ ਮਨ ਨਾਲ, ਦਿਮਾਗ ਨਾਲ ਆਪਣੀ ਓਪੀਨੀਅਨ ਕਾਇਮ ਕਰੋ।
ਜੇ ਤੁਹਾਨੂੰ ਇਹ ਪੇਸ਼ਕਸ਼ ਚੰਗੀ ਲੱਗੀ ਤਾਂ ਤੁਸੀਂ ਸਾਡਾ ਵੀਡੀਓ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।